ਹੁਸ਼ਿਆਰਪੁਰ ਦੇ ਮੁਹੱਲਾ ਦੀਪਨਗਰ 'ਚ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਸਹੁਰਾ ਪਰਿਵਾਰ ਨੇ ਨੂੰਹ ਨੂੰ ਘਰੋਂ ਕੱਢ ਕੇ ਗੇਟ ਤੋਂ ਬਾਹਰ ਕੱਢ ਦਿੱਤਾ ਅਤੇ ਅੰਦਰੋਂ ਤਾਲਾ ਲਗਾ ਲਿਆ। ਬਾਹਰ ਬੈਠੀ ਵਿਆਹੁਤਾ ਨੇ ਸਹੁਰਾ ਪਰਿਵਾਰ ਤੇ ਦੋਸ਼ ਲਗਾਉਂਦੇ ਹੋਏ ਅੰਦਰ ਜਾਣ ਦੀ ਜਿੱਦ ਕੀਤੀ। ਮਾਮਲੇ ਨੇ ਤੂਲ ਫੜਿਆ ਤਾਂ ਆਂਢ ਗੁਆਂਢ ਦੇ ਲੋਕ ਵੀ ਇਕੱਠੇ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਵਾਂ ਧਿਰਾਂ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਦੋਵੇਂ ਹੀ ਆਪਣੀ ਜਿੱਦ ਤੇ ਅੜੇ ਰਹੇ। ਮਾਮਲਾ ਵੱਧਦਾ ਦੇਖ ਪੁਲਿਸ ਦੋਵਾਂ ਪੱਖਾਂ ਨੂੰ ਥਾਣੇ ਲੈ ਗਈ। ਪੀੜਤ ਮਹਿਲਾ ਗੀਤੂ ਬਾਲਾ ਨੇ ਦੱਸਿਆ ਹੈ ਕਿ ਉਸ ਦਾ ਵਿਆਹ ਸਵਾ ਸਾਲ ਪਹਿਲਾਂ ਦੀਪਨਗਰ ਨਿਵਾਸੀ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਹੀ ਉਸ ਦਾ ਪਤੀ ਅਤੇ ਸਹੁਰਾ ਪਰਿਵਾਰ ਉਸ ਨਾਲ ਵਿਆਹ ਤੋੜਨ ਦੀਆਂ ਗੱਲਾਂ ਕਰਨ ਲੱਗੇ। ਇਸ ਗੱਲ ਨੂੰ ਲੈ ਕੇ ਉਸ ਦੇ ਪਤੀ ਨੇ ਜ਼ਬਰਦਸਤੀ ਉਸ ਨੂੰ ਪੇਕੇ ਘਰ ਵੀ ਛੱਡ ਦਿੱਤਾ। ਉਸ ਨੇ ਦੱਸਿਆ ਕਿ ਅੱਜ ਦੁਪਹਿਰ ਜਦੋਂ ਵਾਪਸ ਪਹੁੰਚੀ ਤਾਂ ਸਹੁਰਾ ਪਰਿਵਾਰ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਧਰ ਸਹੁਰਾ ਪੱਖ ਦੇ ਲੋਕਾਂ ਨੇ ਵਿਆਹੁਤਾ ਤੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਉਹਨਾਂ ਦੀ ਰਿਸ਼ਤੇਦਾਰ ਹਸਪਤਾਲ 'ਚ ਦਾਖਲ ਸੀ, ਇਸ ਲਈ ਉਸ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਥਾਣਾ ਮਾਡਲ ਟਾਊਨ ਦੇ ਇੰਚਾਰਜ ਨੇ ਕਿਹਾ ਹੈ ਕਿ ਦੋਵਾਂ ਪੱਖਾਂ ਦੀ ਗੱਲ ਸੁਣ ਲਈ ਗਈ ਹੈ ਅਤੇ ਦੋਵਾਂ ਨੂੰ ਨੌਂ ਅਗਸਤ ਤੱਕ ਥਾਣੇ ਦੁਬਾਰਾ ਬੁਲਾਇਆ ਗਿਆ ਹੈ।
ਗਿੱਟੂ ਵਾਲਾ। ਪਤਾ ਕਿ ਇਹਨਾਂ ਨੇ ਮੈਨੂੰ ਪਹਿਲਾਂ ਤਾਂ ਮੈਨੂੰ ਮਾਰਦੇ ਕੁੱਟ ਰਹੇ ਸੀ, ਫਿਰ ਮੈਨੂੰ ਸਹੁਰਾ ਸਾਹਿਬ ਨੇ ਇੱਕ ਦਿਨ ਮੇਰੇ ਨਾ ਬਾਹਰ ਆਣਾ ਕਿ ਰਾਤ ਨੂੰ ਦੋ ਵਜੇ ਮੈਨੂੰ ਮਾਰਿਆ ਕੁੱਟਿਆ ਤੇ ਮੈਨੂੰ ਕਹਿੰਦਾ ਅੱਜ ਤੈਨੂੰ ਮੈਂ ਘਰੋਂ ਛੱਡ- ਅਹ ਕੱ- ਕੱਢ ਕੇ ਆਵਾਂ। ਮੇਰੇ ਜੇਠ ਨੇ ਮੇਰਾ ਫੋਨ ਵੀ ਤੋੜਿਆ, ਮੇਰੀ ਸੱਸ ਉਹਨਾਂ ਨੇ ਵੀ ਮੈਨੂੰ ਕੁੱਟਿਆ, ਮੈਂ ਨਹੀਂ ਗਈ। ਫਿਰ ਅਗਲੇ ਦਿਨ ਮੈਨੂੰ ਅੰਮ੍ਰਿਤ ਛੱਡ ਕੇ ਆਇਆ। ਹੁਣ ਮੇਰੀ ਫੈਮਿਲੀ ਮੈਨੂੰ ਇੱਥੇ ਸੱਦਣ ਆਈ, ਫੋਨ ਕਰਕੇ ਸੱਦਣਾ। ਹੁਣ ਕੋਈ ਮੇਰੇ ਦੇ ਪਾਪਾ ਆਏ, ਇਹਨਾਂ ਨੇ ਮੇਰੀ ਫੈਮਿਲੀ ਨੇ ਪਾਪਾ ਨੂੰ ਹਵਾਲੇ ਕਰਤਾ। ਫਿਰ ਮੇਰੇ ਆ ਪਾਪਾ ਨੇ ਕੀ ਕੀਤਾ, ਆਪਣੇ ਕੱਪੜੇ ਆਪ ਹੀ ਫਾੜਤੇ ਕਿ ਅਸੀਂ ਇਹਨਾਂ ਤੇ ਅੱਗੋਂ ਕਰ ਲਈ, ਆਪਣੇ ਕੱਪੜੇ ਆਪ ਫਾੜ ਕੇ ਸਾਡੀ ਗੱਡੀ ਅੱਗੇ ਆਉਣ ਲੱਗੇ। ਮੇਰੀ ਫੈਮਿਲੀ ਮੈਨੂੰ ਛੱਡ ਕੇ ਚੱਲੀ ਸੀ। ਮੈਂ ਹੁਣ ਇਸ ਘਰ ਵਿੱਚ ਬਸਣਾ ਚਾਹੁੰਦੀ ਹਾਂ। ਮੈਂ ਹੁਣ ਇਹ ਹੋਣੀ ਹੈ ਕਿ ਆਪਾਂ ਕੁੜੀਆਂ ਦਾ ਇੱਕ ਹੀ ਘਰ ਹੁੰਦਾ ਹੈ, ਇੱਥੇ ਹੀ ਰਹਿਣਾ। ਹਾਂਜੀ, ਮੈਂ ਇੱਥੇ ਹੀ ਰਹਿਣਾ।
ਸਰ, ਮੇਰੀ ਵਾਈਫ ਆ, ਮੈਨੂੰ ਬਹੁਤ ਤੰਗ ਕਰ ਰਹੀ ਆ ਬਹੁਤ ਚਿਰ ਤੋਂ। ਮੈਂ ਗੀਤੂ ਬਾਲਾ, ਮੇਰੀ ਮੈਰਿਜ ਹੋਈ ਨੂੰ ਸਵਾ ਸਾਲ ਹੋਇਆ, ਅਪ੍ਰੈਲ ਬਾਈ ਤਰੀਕ।
ਸਵਾ ਸਾਲ ਤੋਂ ਬਾਅਦ ਹੁਣ ਕੀ ਚੱਕਰ ਹੋਇਆ ਵੀ ਜਿਹੜਾ ਲਗਾਇਆ ਵੀ ਤੇ- ਤੇ ਉਹ ਤੁਸੀਂ ਘਰੋਂ ਬਾਹਰ ਕੱਢਿਆ ਔਰ ਗੇਟ ਦੇ ਬਾਹਰ ਉਹ ਬੈਠੇ ਉਹਨਾਂ ਦੇ ਕੋਲ ਉੱਥੇ?
ਸਰ, ਛੱਡ ਕੇ ਆਇਆ ਸੀ ਮੈਂ ਅੱਜ ਤੋਂ ਕੋਈ ਡੇਢ ਮਹੀਨੇ ਪਹਿਲਾਂ। ਇਹਨਾਂ ਨੇ ਮੈਨੂੰ ਆਉਣ ਤਾਂ ਨਹੀਂ,
ਨਹੀਂ ਨਹੀਂ, ਹੁਣ ਕੀ ਹੋਇਆ ਵੀ ਉਹ ਤੁਹਾਡੇ ਘਰ ਆਏ ਨੇ ਤੇ ਉਹ ਤੇ ਤੁਸੀਂ ਮੰਨ ਲਓ ਕਿਸ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਘਰੋਂ?
ਇਹਨਾਂ ਨੇ ਮੈਨੂੰ ਕੋਈ ਦੱਸਿਆ ਨਹੀਂ ਆਣਾ। ਮੇਰੀ ਮਾਤਾ ਜੀ ਹੈਗੇ ਆ ਹਸਪੀਟਲ ਦਾਖਲ।
ਪਰ ਉਹ ਤਾਂ ਤੁਹਾਡੇ ਵਾਈਫ ਨੇ ਉਹ ਦੱਸਣੇ ਦੀ ਤਾਂ ਕੋਈ ਜ਼ਰੂਰਤ ਨਹੀਂ ਸੀ ਵੀ ਉਹਨਾਂ ਨੂੰ ਬਾਹਰ ਕੱਢਣ ਦਾ ਕੀ ਮਕਸਦ?
ਸਰ, ਮੇਰੀ ਮੰਮੀ ਤੇ ਜੋਤ ਹਸਪੀਟਲ ਦਾਖਲ ਆ, ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਅੱਜ ਆਣਾ ਵਾ।
ਪਰ ਜੇ ਆਈ ਗਏ ਆਪਣੇ ਤੁਹਾਡੀ ਵਾਈਫ ਆਪਣੇ ਘਰ ਦੇ ਵਿੱਚ ਆ ਗਏ ਤਾਂ ਫਿਰ ਇਹ ਕੀ ਵਜ੍ਹਾ ਸੀਗੀ ਵੀ ਉਹਨਾਂ ਨੂੰ ਬਾਹਰ ਕੱਢ ਕੇ ਤਾਲਾ ਲਾ ਦਿੱਤਾ ਗਿਆ?
ਤਾਲਾ ਲਾਇਆ ਨਹੀਂ ਸਰ।
ਲੜਕੀ ਦੇ ਪੇਰੈਂਟਸ ਵੀ ਥਾਣੇ ਪਹੁੰਚ ਗਏ। ਫਿਰ ਲੜਕੀ ਨੂੰ ਉਹਨਾਂ ਨੇ ਥਾਣੇ ਕਾਲ ਕਰ ਲਈ। ਥਾਣੇ ਦੋ- ਦੋਨੋਂ ਧਿਰਾਂ ਇਕੱਠੀਆਂ ਕਰ ਲਈਆਂ ਸੀ, ਲੜਕੇ ਵਾਲੇ ਵੀ ਇਕੱਠੇ ਕਰ ਲਏ।
ਸਰ, ਇਹ ਮਸਲਾ ਕੀ ਸੀਗਾ ਵੀ ਲੜਕੀ ਬਾਹਰ ਕਿਉਂ ਖ- ਖੜੀ ਰਹੀ ਔਰ ਪੇਰੈਂਟਸ ਨੇ ਉਹਨਾਂ ਦੇ ਨਾਲ?
ਫਿਲਹਾਲ ਉਹਨਾਂ ਦਾ ਇਹ ਕਹਿਣਾ ਕਿ ਵੀ ਅਸੀਂ ਡਿਵੋਰਸ ਚਾਹੁੰਦੇ ਲੜਕੀ ਦੇ ਕੋਲੋਂ। ਪਰ ਅਸੀਂ ਸਮਝਾਇਆ ਦੋਨਾਂ ਪਾਰਟੀ ਨੂੰ ਇੱਥੇ ਹੀ। ਦੋਨੋਂ ਤਕਰੀਬਨ ਕਾਫੀ ਹੱਦ ਤੱਕ ਨੇੜੇ ਹੋ ਗਏ ਤੇ ਨੌਂ ਤਰੀਕ ਦਾ ਟਾਈਮ ਲੈ ਕੇ ਅਗਲੀ ਮੀਟਿੰਗ ਵਾਸਤੇ ਸਾਡੇ ਕੋਲ ਚਲੇ ਗਏ।
ਹੁਸ਼ਿਆਰਪੁਰ ਤੋਂ ਜਗੀਸ਼ ਬਹਿਲ ਦੀ ਰਿਪੋਰਟ, Punjab ਟੁਡੇ।